ਸੁੱਖ ਤੇਰੀ ਝੋਲੀ ਵਿੱਚ ਪਾ ਸਕਦਾ ਹੈ, ਤੈਨੂੰ ਸਦਾ ਵਾਸਤੇ ਸੁਖੀ ਕਰ ਸਕਦਾ, ਐਸੇ ਪ੍ਰਮਾਤਮਾ ਦੀ ਸ਼ਰਨ ਵਿੱਚ ਪੈ ਜਾ। ਜਿਹਦੀ ਸ਼ਰਨ ਪਿਆ ਪਾਤਸ਼ਾਹ ਕਹਿੰਦੇ ਸਾਰੇ ਦੁੱਖ ਹੀ ਨਸ ਜਾਂਦੇ ਐ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਜਿਸ ਪ੍ਰਮਾਤਮਾ ਕੋਲ ਆਣ ਕੇ ਸਾਰੇ ਦੁੱਖ ਨਸ ਜਾਂਦੇ ਐ ਤੇ ਸੁੱਖ ਪ੍ਰਾਪਤ ਹੋ ਜਾਂਦਾ ਹੈ। ਆਤਮਿਕ ਆਨੰਦ ਦੀ ਭਾਲ ਵਿੱਚ ਮਨੁੱਖ ਤੁਰਿਆ ਫਿਰਦਾ ਹੈ। ਪਾਤਸ਼ਾਹ ਕਹਿੰਦੇ ਇਹ ਸੁੱਖ, ਇਹ ਆਨੰਦ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੋਂ ਪ੍ਰਾਪਤ ਹੋ ਸਕਦਾ, ਹੋਰ ਕਿਤੋਂ ਨਹੀਂ। ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਦੂਜੇ ਗੁਰੂ ਨਾਨਕ ਖਡੂਰ ਸਾਹਿਬ ਦੀ ਧਰਤੀ ਤੇ ਸੰਗਤਾਂ ਨੂੰ ਤਾਰ ਰਹੇ ਨੇ, ਜਿੱਥੇ ਪਾਤਸ਼ਾਹ ਜੀ ਬਹਿੰਦੇ ਨੇ, ਤਖਤ ਤੇ ਬਿਰਾਜਮਾਨ ਹੁੰਦੇ ਨੇ, ਉਹਨਾਂ ਦੇ ਨਾਲ ਹੀ ਧਰਮਸ਼ਾਲਾ ਦੇ ਨਾਲ ਹੀ ਇੱਕ ਮਲੂਕੇ ਚੌਧਰੀ ਦਾ ਘਰ ਹੈ। ਮਲੂਕਾ ਚੌਧਰੀ। ਉਹ ਮਨਮੁਖ ਬੰਦਾ ਹੋਣ ਕਰਕੇ ਨਸ਼ਾ ਬੜਾ ਕਰਦਾ ਹੈ, ਸ਼ਰਾਬ ਦਾ ਸੇਵਨ ਕਰਦਾ ਹੈ। ਜਿੱਥੇ ਉਹ ਆਪਣੇ ਪਰਿਵਾਰ ਨੂੰ, ਆਪਣੇ ਮਾਤਾ ਪਿਤਾ ਨੂੰ ਮੰਦਾ ਚੰਗਾ ਬੋਲਦਾ ਹੈ, ਮਾੜੇ ਬੋਲ ਬੋਲਦਾ ਹੈ, ਉੱਥੇ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਦੇ ਕੋਲ ਆਉਣ ਵਾਲੀ ਸੰਗਤ ਨੂੰ ਵੀ ਭੈੜੇ ਸ਼ਬਦ ਬੋਲਦਾ, ਮਾੜੇ ਸ਼ਬਦ ਕਹਿੰਦਾ ਹੈ। ਕਈ ਵਾਰੀ ਸੰਗਤ ਨੇ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਿਕਾਇਤ ਕੀਤੀ ਵੀ ਪਾਤਸ਼ਾਹ, ਜਦੋਂ ਵੀ ਅਸੀਂ ਤੁਹਾਡੇ ਕੋਲ ਆਉਣੇ ਹੈ ਤੇ ਰਸਤੇ ਵਿੱਚ ਮਲੂਕਾ ਚੌਧਰੀ ਮਿਲ ਜਾਂਦਾ ਹੈ, ਨਸ਼ੇ ਨਾਲ ਰੱਜਿਆ ਹੁੰਦਾ ਹੈ, ਤੇ ਪਾਤਸ਼ਾਹ ਜੀ ਉਹ ਸਾਨੂੰ ਮਾੜੇ ਸ਼ਬਦ ਬੋਲਦਾ, ਕਈ ਵਾਰੀ ਉਹ ਤੁਹਾਨੂੰ ਵੀ ਬੋਲ ਜਾਂਦਾ ਹੈ, ਤੁਹਾਨੂੰ ਵੀ। ਤੇ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਜਿਹੜਾ ਬੰਦਾ ਸ਼ਰਾਬ ਪੀਣ ਵਾਲਾ ਹੈ ਉਹਦੀ ਮੱਤ ਚਲੀ ਜਾਂਦੀ ਹੈ, ਖੋਟੀ ਮੱਤ ਹੋ ਜਾਂਦੀ ਹੈ। ਪਾਤਸ਼ਾਹ ਦੀ ਬਾਣੀ ਦਾ ਬਚਨ ਹੈ, ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ। ਦੁਰਮਤ ਕਹਿੰਦੇ ਆ ਸ਼ਰਾਬ ਨੂੰ। ਪਾਤਸ਼ਾਹ ਕਹਿੰਦੇ ਜਿਹੜੇ ਬੰਦੇ ਇਹ ਨਸ਼ਾ ਕਰਦੇ ਹੈ ਉਹਨਾਂ ਦੀ ਮੱਤ ਦੂਰ ਹੋ ਜਾਂਦੀ ਹੈ, ਮੱਤ ਚਲੀ ਜਾਂਦੀ ਹੈ, ਉਹਨਾਂ ਨੂੰ ਅਕਲ ਨਹੀਂ ਰਹਿੰਦੀ।
ਐਸੇ ਮਨੁੱਖ ਕਿਸੇ ਦੇ ਸਕੇ ਨਹੀਂ ਹੁੰਦੇ, ਨਾ ਉਹ ਆਪਣਿਆਂ ਦੇ ਬਣਦੇ ਐ, ਨਾ ਉਹ ਬਗਾਨਿਆਂ ਦੇ ਬਣਦੇ ਐ। ਉਹ ਕਿਸੇ ਦੇ ਸਕੇ ਨਹੀਂ, ਬਗਾਨੇ ਦਾ ਤੇ ਬਣਨਾ ਕੀ, ਉਹ ਤੇ ਆਪਣਿਆਂ ਦੇ ਨਹੀਂ ਬਣਦੇ ਭਾਈ। ਪਾਤਸ਼ਾਹ ਦਾ ਬਚਨ ਹੈ ਨਾ, ਆਪਣਾ ਪਰਾਇਆ ਨਾ ਪਛਾਨੇ ਖਸਮੋਂ ਧੱਕੇ ਖਾਏ। ਉਹਨੂੰ ਆਪਣੇ ਬਗਾਨੇ ਦੀ ਪਹਿਚਾਣ ਹੀ ਨਹੀਂ ਭਾਈ। ਐਸੇ ਬੰਦਿਆਂ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸਮਝਾ ਰਹੇ ਨੇ। ਸੰਗਤ ਨੇ ਕਿਹਾ, ਠੀਕ ਹੈ ਪਾਤਸ਼ਾਹ, ਜੋ ਤੁਹਾਡਾ ਹੁਕਮ, ਅਸੀਂ ਤੇ ਤੁਹਾਡੇ ਹੁਕਮ ਦੇ ਬੱਧੇ ਹੋਏ ਹਾਂ, ਅਸੀਂ ਤੇ ਤੁਹਾਡੇ ਹੁਕਮ ਦੇ ਵਿੱਚ ਹੈ ਮਹਾਰਾਜ, ਜਿਵੇਂ ਤੁਹਾਡਾ ਹੁਕਮ ਹੈ ਠੀਕ ਹੈ। ਇੱਕ ਦਿਨ ਮਲੂਕਾ ਚੌਧਰੀ ਨੇ ਅੰਤਾਂ ਦਾ ਨਸ਼ਾ ਕੀਤਾ, ਦੁਰਮਤ ਪੀਤੀ, ਸ਼ਰਾਬ ਪੀਤੀ। ਉਹਨੂੰ ਮਿਰਗੀ ਦਾ ਦੌਰਾ ਪੈਂਦਾ ਸੀ ਤੇ ਉਹਨੂੰ ਦੌਰਾ ਪੈ ਗਿਆ। ਹੱਥ ਪੈਰ ਵਿੰਗੇ ਹੋ ਗਏ, ਜ਼ਬਾਨ ਤੋਂ ਤੋਤਲਾ ਹੋ ਗਿਆ, ਮੂੰਹ ਵਿੰਗਾ ਹੋ ਗਿਆ। ਬੜੇ ਵੈਦ ਹਕੀਮ ਨਜ਼ੂਮੀ ਸੱਦੇ, ਸਭ ਨੇ ਆਪਣੀ ਵਾਹ ਲਾਈ, ਵੈਦਾਂ ਨੇ ਦਵਾਈਆਂ ਦਿੱਤੀਆਂ, ਹਕੀਮਾਂ ਨੇ ਆਪਣੇ ਤੌਰ ਤੇ ਦਵਾਈਆਂ ਦਿੱਤੀਆਂ ਤੇ ਨਜ਼ੂਮੀਆਂ ਨੇ ਆਪਣੀਆਂ ਕਰਾਮਾਤਾਂ ਵਿਖਾਈਆਂ, ਪਰ ਕਿਸੇ ਦੀ ਕਰਾਮਾਤ ਦਵਾਈ ਨੇ ਅਸਰ ਨਾ ਕੀਤਾ, ਕੰਮ ਨਾ ਕੀਤਾ। ਪਰਿਵਾਰ ਬੜਾ ਦੁਖੀ ਵੀ ਇੰਨੇ ਵੈਦ ਬੁਲਾਏ, ਇੰਨੇ ਹਕੀਮ ਬਣਾਏ, ਕਿੰਨੇ ਨਜ਼ੂਮੀ ਸੱਦ ਲਏ, ਪਰ ਇਹਦੀ ਮਿਰਗੀ ਨਾ ਠੀਕ ਹੋਈ। ਫਿਰ ਇੱਕ ਦਿਨ ਰਿਸ਼ਤੇਦਾਰੀ ਦੇ ਵਿੱਚੋਂ ਪਤਾ ਲੈਣ ਵਾਸਤੇ ਆਏ ਰਿਸ਼ਤੇਦਾਰ। ਉਹ ਮਲੂਕੇ ਚੌਧਰੀ ਦੀ ਹਾਲਤ ਵੇਖ ਕੇ ਤਰਸ ਕਰਕੇ ਕਹਿੰਦੇ ਐ ਮਲੂਕੇ ਦੇ ਪਰਿਵਾਰ ਨੂੰ ਕਿ ਭਾਈ ਤੁਸੀਂ ਬੜੇ ਵੈਦ ਹਕੀਮ ਸੱਦੇ ਹੋਣਗੇ, ਨਜ਼ੂਮੀ ਸੱਦੇ ਹੋਣਗੇ, ਇਲਾਜ ਕਰਾਇਆ ਹੋਣਾ, ਪਰ ਤੁਹਾਡੀ ਕੰਧ ਦੇ ਨਾਲ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਰਹਿੰਦੇ ਨੇ, ਦੂਜੇ ਗੁਰੂ ਨਾਨਕ, ਜਿਹਦੇ ਹੁਕਮ ਦੇ ਵਿੱਚ ਸਾਰੀ ਨੇ, ਉਹਦੇ ਹੁਕਮ ਤੋਂ ਬਿਨਾਂ ਤੇ ਪੱਤਾ ਨਹੀਂ ਝੁੱਲਦਾ, ਬੰਦਾ ਸਾਹ ਨਹੀਂ ਲੈ ਸਕਦਾ, ਅੱਖਾਂ ਝਮਕ ਨਹੀਂ ਸਕਦਾ, ਕੰਨਾਂ ਤੋਂ ਸੁਣ ਨਹੀਂ ਸਕਦਾ, ਜ਼ਬਾਨ ਤੋਂ ਬੋਲ ਨਹੀਂ ਸਕਦਾ, ਪੈਰਾਂ ਨਾਲ ਤੁਰ ਨਹੀਂ ਸਕਦਾ, ਹੱਥਾਂ ਨਾਲ ਕੰਮ ਨਹੀਂ ਕਰ ਸਕਦਾ।
ਕੀ ਤੁਸੀਂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੂੰ ਜਾ ਕੇ ਬੇਨਤੀ ਕੀਤੀ? ਪਰਿਵਾਰ ਨੇ ਕਿਹਾ ਨਹੀਂ, ਇਹ ਸਾਡਾ ਮਲੂਕਾ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੀ ਸੰਗਤ ਨੂੰ ਬੜੇ ਭੈੜੇ ਬੋਲ ਬੋਲਦਾ ਰਿਹਾ, ਇਸ ਲਈ ਸ਼ਰਮ ਦੇ ਮਾਰੇ ਅਸੀਂ ਪਾਤਸ਼ਾਹ ਕੋਲ ਗਏ ਨਹੀਂ। ਰਿਸ਼ਤੇਦਾਰਾਂ ਨੇ ਸਮਝਾਉਣਾ ਕੀਤਾ, ਗੁਰੂ ਬੜਾ ਦਿਆਲੂ ਹੈ, ਗੁਰੂ ਆਪਣੇ ਮਨ ਵਿੱਚ ਕੋਈ ਗੱਲ ਨਹੀਂ ਰੱਖਦਾ। ਕੋਈ ਮੇਰੇ ਗੁਰੂ ਨੂੰ ਕੁਝ ਵੀ ਕਹੀ ਚੱਲੇ, ਗੁਰੂ ਨੇ ਕਦੇ ਨਹੀਂ ਆਪਣੇ ਮਨ ਵਿੱਚ ਰੱਖਿਆ। ਗੁਰੂ ਸਾਡੇ ਵਰਗਾ ਥੋੜੀ ਆਮ ਬੰਦਾ। ਜੇ ਕਿਸੇ ਨੇ ਕੁਝ ਕਹਿਤਾ ਤੇ ਸੁਰਤ ਵਿੱਚ ਟਿਕਾ ਕੇ ਰੱਖਣਾ ਵੀ ਇਹਨੇ ਮੈਨੂੰ ਫਲਾਣੇ ਸਮੇਂ ਦੇ ਵਿੱਚ ਆਹ ਗੱਲ ਕਹੀ ਤੇ ਮੈਂ ਤੋਂ ਬਦਲਾ ਲੈਣਾ। ਗੁਰੂ ਬਦਲਾ ਨਹੀਂ ਲੈਂਦਾ, ਗੁਰੂ ਦਿਆਲੂ ਹੈ, ਗੁਰੂ ਮੇਰਾ ਕਿਰਪਾਲੂ ਹੈ। ਰਿਸ਼ਤੇਦਾਰ ਸਮਝਾਉਣਾ ਕਰਦੇ ਵੀ ਤੁਸੀਂ ਗੁਰੂ ਕੋਲੇ ਜਾਓ, ਇੱਕ ਵਾਰ ਜਾ ਕੇ ਨਮਸਕਾਰ ਕਰੋ, ਮਾਫੀ ਮੰਗੋ, ਤੁਹਾਡੇ ਘਰ ਦੇ ਨਾਲ ਤੇ ਪਾਤਸ਼ਾਹ ਰਹਿੰਦੇ ਆ, ਤੁਸੀਂ ਤੇ ਭਾਗਾਂ ਵਾਲੇ ਆ ਵੀ ਮਹਾਰਾਜ ਤੁਹਾਡੇ ਘਰ ਦੇ ਨਾਲ ਬੈਠੇ ਆ, ਧਰਮਸ਼ਾਲਾ ਦੀ ਕੰਧ ਸਾਂਝੀ ਹੈ, ਤੁਸੀਂ ਗੁਰੂ ਦੇ ਗੋਦ ਵਿੱਚ ਬੈਠੇ ਹੋ, ਜਾ ਕੇ ਬੇਨਤੀ ਕਰੋ। ਚਲੋ ਰਿਸ਼ਤੇਦਾਰਾਂ ਦੇ ਕਹਿਣ ਤੇ ਪਰਿਵਾਰ ਨੇ ਮਲੂਕੇ ਚੌਧਰੀ ਦਾ ਮੰਜਾ ਚੁੱਕਿਆ, ਜ਼ਬਾਨ ਤੋਂ ਬੋਲ ਨਹੀਂ ਸਕਦਾ। ਮਾਤਾ ਪਿਤਾ ਜੀ ਮੰਜਾ ਚੁੱਕ ਕੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਦਰਬਾਰ 'ਤੇ ਲੈ ਗਏ। ਪਾਤਸ਼ਾਹ ਨੇ ਕਿਹਾ, ਭਾਈ ਕਿਵੇਂ ਆਉਣਾ ਹੋਇਆ? ਜਾਂ ਮਲੂਕੇ ਚੌਧਰੀ ਨੂੰ ਇਹਨੂੰ ਕੀ ਹੋਇਆ, ਇਹਨੂੰ ਮੰਜੇ 'ਚ ਪਾਈ ਫਿਰਦੇ ਹੋ? ਹਾਲਾਂਕਿ ਮਹਾਰਾਜ ਸਭ ਕੁਝ ਹੀ ਜਾਣਦੇ ਹੈ। ਪਰਿਵਾਰ ਨੇ ਕਿਹਾ, ਪਾਤਸ਼ਾਹ ਤੁਹਾਨੂੰ ਪਤਾ ਵੀ ਇਹ ਨਸ਼ਾ ਕਰਦਾ ਹੈ, ਸ਼ਰਾਬ ਦਾ ਸੇਵਨ ਕਰਦਾ ਹੈ, ਤੁਹਾਨੂੰ ਇਹ ਵੀ ਪਤਾ ਵੀ ਇਹਨੂੰ ਜਨਮ ਤੋਂ ਹੀ ਮਿਰਗੀ ਦਾ ਦੌਰਾ ਪੈਂਦਾ ਹੈ, ਇਹਨੂੰ ਮਿਰਗੀ ਹੈ। ਤੇ ਪਾਤਸ਼ਾਹ ਅੱਗੇ ਦੌਰਾ ਪੈਂਦਾ ਸੀ ਤੇ ਥੋੜੇ ਸਮੇਂ 'ਚ ਠੀਕ ਹੋ ਜਾਂਦਾ ਸੀ, ਹੁਣ ਦੌਰਾ ਪਿਆ, ਹੱਥ ਪੈਰ ਵਿੰਗੇ ਹੋ ਗਏ, ਜ਼ੁਬਾਨ ਚਲੀ ਗਈ ਮਹਾਰਾਜ, ਹੁਣ ਤੁਰ ਨਹੀਂ ਸਕਦਾ। ਬੜੇ ਵੈਦ ਹਕੀਮ ਸੱਦੇ, ਨਜ਼ੂਮੀ ਸੱਦੇ, ਪਰ ਕਿਤੋਂ ਫਰਕ ਨਾ ਪਿਆ। ਪਾਤਸ਼ਾਹ ਅਸੀਂ ਤੇ ਸ਼ਰਮ ਦੇ ਮਾਰੇ ਤੁਹਾਡੇ ਕੋਲ ਨਹੀਂ ਆਉਂਦੇ ਸਾਂ, ਪਰ ਸਾਡੇ ਰਿਸ਼ਤੇਦਾਰ ਤੁਹਾਡੇ ਸਿੱਖ ਨੇ, ਉਹਨਾਂ ਨੇ ਸਾਨੂੰ ਕਿਹਾ ਵੀ ਜਾਓ, ਗੁਰੂ ਬੜਾ ਸਮਰੱਥ ਹੈ, ਅਸੀਂ ਪਾਤਸ਼ਾਹ ਬੜੀ ਆਸ ਲੈ ਕੇ ਤੁਹਾਡੇ ਕੋਲ ਆਏ ਹਾਂ, ਕਿਰਪਾ ਕਰ ਦਿਓ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਪਿਆਰ ਵਿੱਚ ਆਣ ਕੇ ਕਹਿੰਦੇ ਨੇ, ਮਲੂਕੇ, ਹਾਲਾਂਕਿ ਮਲੂਕਾ ਬੋਲ ਨਹੀਂ ਸਕਦਾ, ਸਿਰ ਹਿਲਾਉਂਦਾ, ਅੱਜ ਤੋਂ ਬਾਅਦ ਸ਼ਰਾਬ ਤੇ ਨਹੀਂ ਪੀਂਦਾ। ਜੇ ਸ਼ਰਾਬ ਪੀਏਗਾ ਫਿਰ ਤੇ ਮਿਰਗੀ ਨਹੀਂ ਹਟਣੀ, ਜੇ ਤੂੰ ਸ਼ਰਾਬ ਬੰਦ ਕਰਦਾ ਏ ਤੇ ਤੇਰੀ ਮਿਰਗੀ ਹਟਾ ਦਿੰਨੇ ਆ। ਉਹਨੇ ਸਿਰ ਹਿਲਾਉਣਾ ਕੀਤਾ ਵੀ ਮਹਾਰਾਜ ਨਹੀਂ ਸ਼ਰਾਬ ਪੀਂਦਾ, ਨਹੀਂ ਮੈਂ ਕੋਈ ਨਸ਼ਾ ਨਹੀਂ ਕਰਦਾ, ਤੁਸੀਂ ਬਸ ਮੇਰੀ ਮਿਰਗੀ ਹਟਾ ਦਿਓ। ਪਰਿਵਾਰ ਨੇ ਬੇਨਤੀ ਕੀਤੀ, ਮਹਾਰਾਜ ਨਹੀਂ ਪੀਂਦਾ, ਨਹੀਂ ਕੋਈ ਨਸ਼ਾ ਕਰਦਾ। ਪਾਤਸ਼ਾਹ ਨੇ ਕਿਹਾ, ਗੁਰੂ ਨਾਨਕ ਦੀ ਸੰਗਤ ਨੂੰ ਤੇ ਨਹੀਂ ਮਾੜਾ ਕਹਿੰਦਾ? ਸਿਰ ਹਿਲਾ ਕੇ ਕਹਿੰਦਾ, ਨਹੀਂ ਮਹਾਰਾਜ ਨਹੀਂ ਕਹਿੰਦਾ। ਪਾਤਸ਼ਾਹ ਜੀ ਪਿਆਰ ਵਿੱਚ ਆਣ ਕੇ ਕਹਿੰਦੇ ਨੇ, ਲੈ ਭਾਈ ਮਲੂਕਾ ਹੁਣ ਠੀਕ ਹੈ। ਪਾਤਸ਼ਾਹ ਨੇ ਮਿਹਰਾਂ ਦੀਆਂ ਨਜ਼ਰਾਂ ਦੇ ਨਾਲ ਤੱਕਿਆ, ਉਹਦਾ ਸਰੀਰ ਜਿਹੜਾ ਹੱਥ ਪੈਰ ਵਿੰਗੇ ਹੋਏ ਸੀ ਇੱਕਦਮ ਸਿੱਧੇ ਹੋ ਗਏ, ਜ਼ਬਾਨ ਬੋਲ ਨਹੀਂ ਸਕਦੀ ਸੀ, ਗੁੰਗਾ ਹੋ ਗਿਆ ਸੀ, ਇੱਕਦਮ ਬੋਲਣ ਲੱਗ ਪਿਆ। ਗੁਰੂ ਨੂੰ ਨਮਸਕਾਰ ਕਰਕੇ ਧੰਨਵਾਦ ਕਰਦੇ ਹੋਏ ਆਪਣੇ ਘਰ ਚਲੇ ਗਏ। ਥੋੜਾ ਕੁ ਸਮਾਂ ਲੰਘਿਆ, ਜਦੋਂ ਮਹੀਨੇ ਕੁ ਬੀਤੇ ਉਹਨੇ ਕਿਹਾ ਵੀ ਹੁਣ ਤੀ ਮੈਂ ਠੀਕ ਹਾਂ। ਫਿਰ ਉਹਨੂੰ ਕੁਸੰਗਤ ਮਿਲ ਗਈ, ਮਾੜੀ ਸੰਗਤ ਦਾ ਆਦੀ ਹੋ ਗਿਆ, ਉੱਠਣ ਬੈਠਣ ਲੱਗ ਪਿਆ। ਤੇ ਉਹ ਸੰਗਤ ਨੇ, ਜਿਹੜੀ ਮਾੜੀ ਸੰਗਤ ਸੀ, ਉਹਨੇ ਕਿਹਾ ਵੀ ਮਲੂਕੇ ਪਿੰਡ ਦਾ ਚੌਧਰੀ ਹੋਵੇਂ ਤੇ ਕੁਝ ਖਾਵੇਂ ਪੀਵੇ ਨਾ, ਕਿਵੇਂ ਹੋ ਸਕਦਾ? ਹੁਣ ਚੌਧਰੀ ਨਾ ਨਸ਼ਾ ਕਰਨਗੇ ਤੇ ਕਰਨਗੇ ਕੌਣ? ਤੂੰ ਪਿੰਡ ਦਾ ਚੌਧਰੀ ਹੈ। ਕੁਝ ਨਹੀਂ ਹੁੰਦਾ ਤੈਨੂੰ। ਆਪਣੇ ਤੇ ਵੱਡੇ ਲੋਕਾਂ ਦਾ ਕੰਮ ਹੈ ਇਹ ਖਾਣਾ ਪੀਣਾ, ਸ਼ੌਂਕ ਆ ਆਪਣੇ ਤੇ, ਤੂੰ ਖਾਇਆ ਪੀਆ ਕਰ। ਹੁਣ ਨਹੀਂ ਤੈਨੂੰ ਮਿਰਗੀ ਪੈਂਦੀ, ਇਹ ਮਿਰਗੀ ਤੈਨੂੰ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦੇ ਬਚਨਾਂ ਦੇ ਨਾਲ ਠੀਕ ਨਹੀਂ ਹੋਈ। ਅੱਗੇ ਵੀ ਤੈਨੂੰ ਮਿਰਗੀ ਪੈਂਦੀ ਸੀ ਤੇ ਥੋੜੇ ਸਮੇਂ 'ਚ ਠੀਕ ਹੋ ਜਾਂਦਾ ਸੀ, ਚਲੋ ਹੁਣ ਥੋੜਾ ਜਿਹਾ ਸਮਾਂ ਲੈ ਲਿਆ ਉਹਨੇ ਠੀਕ ਹੋਣ, ਪਰ ਪਾਤਸ਼ਾਹ ਨੇ ਤੈਨੂੰ ਠੀਕ ਨਹੀਂ ਕੀਤਾ। ਕਬੀਰ ਮਾਰੀ ਮਰੁਕ ਸੰਗ ਕੀ, ਕੇਲੇ ਨਿਕਟ ਜੋ ਬੇਰ ਉਹ ਝੂਲੇ, ਉਹ ਚੀਰੀਏ ਸਾਖਤ ਸੰਗ ਨਾ ਹੀਰ।
ਮਾੜੀ ਸੰਗਤ ਤਾਂ ਬੰਦੇ ਨੂੰ ਪਾੜ ਦਿੰਦੀ ਹੈ, ਚੀਰ ਦਿੰਦੀ ਹੈ, ਜਿਵੇਂ ਬੇਰੀ ਕੇਲੇ ਦੇ ਪੱਤਿਆਂ ਨੂੰ ਚੀਰ ਦਿੰਦੀ ਹੈ। ਮਾੜੀ ਸੰਗਤ ਇਹੋ ਜਿਹੀ ਹੁੰਦੀ ਹੈ। ਮਲੂਕੇ ਦੇ ਮਨ ਨੇ ਕਿਹਾ ਵੀ ਗੱਲ ਤੇ ਠੀਕ ਹੈ, ਹੋ ਸਕਦਾ ਐਵੇਂ ਹੋਵੇ। ਉਹ ਘਰ ਆਇਆ, ਉਹਨੇ ਫਿਰ ਆਪਣੇ ਨੌਕਰ ਨੂੰ ਕਿਹਾ, ਲਿਆ ਭਾਈ, ਚੌਧਰੀਆਂ ਦਾ ਕੰਮ ਹੁੰਦਾ ਨਸ਼ਾ ਕਰਨਾ, ਖਾਣਾ ਪੀਣਾ ਤੇ ਇਹਨਾਂ ਦਾ ਕੰਮ ਹੈ, ਲਿਆ ਭਾਈ ਤੂੰ ਸ਼ਰਾਬ ਲੈ ਕੇ ਆ। ਚੌਧਰੀ ਨੇ ਫਿਰ ਸ਼ਰਾਬ ਪੀਣੀ ਸ਼ੁਰੂ ਕੀਤੀ। ਚੁਬਾਰੇ ਤੇ ਚੜ੍ਹ ਕੇ, ਆਪਣੇ ਕੋਟੇ ਤੇ ਚੜ੍ਹ ਕੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਮੱਲ ਅਖਾੜੇ ਦੇ ਵਿੱਚ ਬੈਠੇ ਐ। ਮੱਲ ਆ ਜਿਹੜੇ ਉਹ ਘੋਲ ਕਰ ਰਹੇ ਤੇ ਮਹਾਰਾਜ ਨੂੰ ਉੱਚੀ ਦੇਣੇ ਕਹਿੰਦਾ ਕਹਿੰਦਾ ਮੈਂ ਠੀਕ ਹੈ, ਮੈਂ ਸ਼ਰਾਬ ਦਾ ਨਸ਼ਾ ਵੀ ਕੀਤਾ ਹੈ, ਪਰ ਮੈਨੂੰ ਮਿਰਗੀ ਦਾ ਦੌਰਾ ਨਹੀਂ ਪਿਆ। ਗੁਰੂ ਅੰਗਦ ਦੇਵ ਜੀ ਦਾ ਬਚਨ ਝੂਠਾ ਪੈ ਗਿਆ, ਗੁਰੂ ਝੂਠਾ ਪੈ ਗਿਆ। ਗੁਰੂ ਨੇ ਕਿਹਾ ਸੀ ਜਿਸ ਦਿਨ ਤੂੰ ਸ਼ਰਾਬ ਪੀ ਲਈ ਉਸੇ ਟਾਈਮ ਤੈਨੂੰ ਮਿਰਗੀ ਆ ਜਾਣੀ ਹੈ, ਤੈਨੂੰ ਮਿਰਗੀ ਦਾ ਦੌਰਾ ਪੈ ਜਾਣਾ ਹੈ। ਆਹ ਦੇਖੋ ਮੈਂ ਸ਼ਰਾਬ ਵੀ ਪੀ ਲਈ ਤੇ ਮੈਨੂੰ ਮਿਰਗੀ ਨਹੀਂ ਆਈ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਹੱਸ ਕੇ ਕਿਹਾ, ਚੌਧਰੀ ਜੇ ਤੂੰ ਗੁਰੂ ਨਾਨਕ ਦਾ ਬਚਨ ਨਹੀਂ ਨਾ ਕਮਾਇਆ, ਗੁਰੂ ਨਾਨਕ ਨੂੰ ਝੂਠਾ ਪਾਉਣ ਲੱਗਿਆ, ਤੂੰ ਗੁਰੂ ਦਾ ਬਚਨ ਨਹੀਂ ਕਮਾਇਆ। ਖਸ ਬਚਨ ਕਰੇ ਜੋ ਕਿਸ ਕਜਾਏ ਸੋਈ ਨਰ ਕੱਚਾ। ਜਿਹੜਾ ਵਾਅਦਾ ਕਰਕੇ ਮੁੱਕਰ ਜਾਂਦਾ ਉਹ ਕੱਚਿਆਂ ਦੇ ਵਿੱਚ ਗਿਣਿਆ ਜਾਂਦਾ ਹੈ, ਕੱਚਿਆਂ ਦੇ ਵਿੱਚ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ, ਲੈ ਫਿਰ ਤੂੰ ਗੁਰੂ ਨਾਨਕ ਦੇ ਬਚਨ ਨੂੰ ਮੋੜਿਆ ਤੇ ਲੈ ਤੇਰੀ ਮਿਰਗੀ ਅਸੀਂ ਫਿਰ ਛੱਡੀ, ਤੈਨੂੰ ਮਿਰਗੀ ਆਈ ਲੈ। ਪਾਤਸ਼ਾਹ ਨੇ ਬਚਨ ਕਹੇ, ਉਸੇ ਟਾਈਮ ਮਲੂਕੇ ਚੌਧਰੀ ਨੂੰ ਮਿਰਗੀ ਪਈ, ਆਪਣੇ ਚੁਬਾਰੇ ਤੋਂ ਭੁੰਜੇ ਥੱਲੇ ਡਿੱਗ ਪਿਆ, ਚੂਕਣ ਲੱਗ ਪਿਆ। ਚੂਕਦੇ ਚੂਕਦੇ ਨੂੰ ਜਦੋਂ ਪਰਿਵਾਰ ਆਇਆ, ਨੇੜੇ ਆਇਆ, ਉਠਾਇਆ, ਹਜੇ ਬਾਹਾਂ 'ਚ ਹੀ ਲਿਆ ਸੀ ਤੇ ਮਲੂਕੇ ਚੌਧਰੀ ਦੀ ਮੌਤ ਹੋ ਗਈ। ਆਖੋ ਸਤਨਾਮ ਸ਼੍ਰੀ। ਦਵਾ ਦਵ ਮੰਜਾ ਚੁੱਕ ਕੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਮੱਲ ਅਖਾੜੇ ਦੇ ਵਿੱਚ ਬੈਠੇ, ਲੈ ਕੇ ਗਏ। ਪਾਤਸ਼ਾਹ ਤੁਸੀਂ ਤੇ ਕਹਿੰਦੇ ਸੀ ਵੀ ਇਹਨੂੰ ਮਿਰਗੀ ਨਹੀਂ ਆਉਂਦੀ। ਪਾਤਸ਼ਾਹ ਕਹਿੰਦੇ ਕਿਹਾ ਸੀ ਵੀ ਨਹੀਂ ਮਿਰਗੀ ਦਾ ਦੌਰਾ ਪੈਂਦਾ, ਇਹ ਤੇ ਚੇਤੇ ਰੱਖ ਲਿਆ, ਇਹ ਵੀ ਚੇਤੇ ਰੱਖ ਲੈਂਦੇ ਵੀ ਜਿੰਨਾ ਸਮਾਂ ਇਹ ਸ਼ਰਾਬ ਨਹੀਂ ਪੀਂਦਾ, ਗੁਰੂ ਦਾ ਬਚਨ ਕਮਾਏਗਾ, ਓਨਾ ਸਮਾਂ ਇਹਨੂੰ ਮਿਰਗੀ ਨਹੀਂ ਪੈਂਦੀ। ਜਿਸ ਦਿਨ ਇਹ ਗੁਰੂ ਦਾ ਬਚਨ ਭੁੱਲ ਗਿਆ, ਵਾਅਦਾ ਕੀਤਾ ਭੁੱਲ ਗਿਆ, ਉਸੇ ਦਿਨ ਇਹਨੂੰ ਮਿਰਗੀ ਦਾ ਦੌਰਾ ਪੈ ਜਾਣਾ, ਫਿਰ ਕੁਝ ਵੀ ਹੋ ਸਕਦਾ। ਤੁਹਾਨੂੰ ਇਹ ਵੀ ਕਿਹਾ ਸੀ? ਕਹਿੰਦੇ ਪਾਤਸ਼ਾਹ ਹਾਂ ਕਿਹਾ ਸੀ। ਦੇਖੋ ਫਿਰ ਤੁਹਾਡੇ ਚੌਧਰੀ ਨੇ ਗੁਰੂ ਨਾਨਕ ਦਾ ਬਚਨ ਮੋੜ ਦਿੱਤਾ ਤੇ ਗੁਰੂ ਨਾਨਕ ਦੇ ਘਰ ਨੂੰ ਝੂਠਾ ਕਹਿੰਦਾ ਸੀ ਚੁਬਾਰੇ ਤੇ ਚੜ੍ਹ ਕੇ, ਮਿਰਗੀ ਦਾ ਦੌਰਾ ਪਿਆ ਤੇ ਰੱਬ ਨੂੰ ਪਿਆਰਾ ਹੋ ਗਿਆ। ਆਖੋ ਸਤਨਾਮ ਸ਼੍ਰੀ।